ਮਾਤਾ ਸੁਖਦਰਸ਼ਨ ਕੌਰ ਜੀ ਵੀ ਬਿਮਾਰ ਹੋ ਗਏ ਸੀ ਨਾ ਪਹਿਲਾਂ, ਅੱਜ ਕਾਫੀ ਦਿਨਾਂ ਬਾਅਦ ਸੁਪਨਿਆਂ ਦੇ ਘਰ ਸਾਡੀਆਂ ਮਾਵਾਂ ਦੀ ਰਿਹਾਇਸ਼ ਤੇ ਆਏ ਨੇ। ਮਾਤਾ ਜੀ ਦੀ ਸਰਜਰੀ ਹੋਣੀ ਹੈ, ਆਪਰੇਸ਼ਨ ਹੋਣਾ। ਮਾਤਾ ਜੀ ਦੇ ਕਿਡਨੀ ਦੇ ਵਿੱਚ ਸਟੋਨ ਆ, ਉਹਦੇ ਕਰਕੇ ਇਨਫੈਕਸ਼ਨ ਹੋ ਗਈ ਸੀ ਕਿਡਨੀ 'ਚ ਤੇ ਬੁਖਾਰ ਹੋ ਗਿਆ ਸੀ ਮਾਤਾ ਜੀ ਨੂੰ। ਨਹੀਂ ਰੋਣਾ ਨਹੀਂ ਮੰਮੀ, ਸਹੇਲੀਆਂ ਨੂੰ ਮਿਲ ਪਈ, ਰੋਣਾ ਥੋੜੀ ਆਉਣਾ। ਮਾਤਾ ਸੁਖਦਰਸ਼ਨ ਕੌਰ ਜੀ ਵਾਸਤੇ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਆ, ਜਨ ਕੀ ਅਰਦਾਸ ਬਿਰਥੀ ਨਾ ਜਾਵੇ। ਤੁਹਾਡੀ ਕੀਤੀ ਅਰਦਾਸ ਬਿਰਥੀ ਨਹੀਂ ਜਾਣੀ। ਮਾਂ ਵਾਸਤੇ, ਮਾਂ ਦੀ ਚੜ੍ਹਦੀ ਕਲਾ ਵਾਸਤੇ, ਤੰਦਰੁਸਤੀ ਵਾਸਤੇ ਅਰਦਾਸ ਕਰਿਓ। ਬੋਲੇ ਸੋ ਨਿਹਾਲ। ਬੱਚਿਓ ਸਾਰੇ ਜਾਣੇ ਆ ਕੇ ਦਾਦੀ ਮਾਂ ਨੂੰ ਮਿਲੋ। ਸਾਰੇ ਬੱਚੇ ਇੱਧਰ ਆਓ ਭੱਜ ਕੇ, ਬੱਚੇ ਇੱਧਰ ਆਓ ਉੱਠ ਕੇ ਮਿਲੋ ਦਾਦੀ ਮਾਂ ਨੂੰ, ਦਾਦੀ ਮਾਂ ਨੂੰ। ਇੱਧਰ ਦੇਖੋ ਸਾਡੀਆਂ ਧੀਆਂ ਸਾਰੀਆਂ ਆਉਂਦੀਆਂ ਭੱਜੀਆਂ ਦਾਦੀ ਨੂੰ ਮਿਲਣ। ਮਿਲੋ ਦਾਦੀ ਨੂੰ। ਨਹੀਂ ਰੋਣਾ ਨਹੀਂ ਮੰਮੀ, ਸਹੇਲੀਆਂ ਨੂੰ ਮਿਲ ਪਈ, ਰੋਣਾ ਥੋੜੀ ਆਉਣਾ। ਆਹ ਨੇ ਕਵਿਤਾ ਹੁਣੀ ਮਿਲਣ ਆਈ ਇੱਧਰ ਮੰਮੀ, ਕਵਿਤਾ ਇੱਧਰ ਦੀ ਆਓ ਤਾਨੀਆ। ਦਾਦੀ ਮਾਂ ਇੱਧਰ ਪਿੱਛੇ ਬਹਿ ਜਾ ਕੁਰਸੀ ਤੇ, ਆ ਰੇ ਬਹਿ ਜਾ, ਬਹਿ ਜਾ ਇੱਥੇ, ਕੋਈ ਨਾ। ਮੰਮੀ ਇੱਧਰ ਪੋਤੀਆਂ ਤੇਰੀਆਂ। ਸਤਿ ਸ਼੍ਰੀ ਅਕਾਲ। ਆ ਨਿੱਕੀ ਜੀ ਆਈ ਯਾਰ ਕੀਰਤ ਵੀ। ਸਤਿ ਸ਼੍ਰੀ ਅਕਾਲ ਕਰ ਦਾਦੀ ਮਾਂ ਨੂੰ।
ਸਤਿ ਸ੍ਰੀ ਅਕਾਲ ਭੈਣ ਜੀ।
waheguru ਜੀ ਕਾ ਖ਼ਾਲਸਾ, waheguru ਜੀ ਕੀ ਫ਼ਤਿਹ ਜੀ। manukhta di sewa sab ton waddi sewa ਪਰਿਵਾਰ ਦੇ ਸੁਪਨਿਆਂ ਦੇ ਘਰ ਵਿੱਚ ਅੱਜ ਮਾਤਾ ਜੀ ਆਏ ਨੇ, ਸੁਖਦਰਸ਼ਨ ਕੌਰ ਜੀ। ਸਾਡੀਆਂ ਇਹਨਾਂ ਮਾਵਾਂ ਦੇ ਨਾਲ ਸਾਡੇ ਪਰਿਵਾਰ ਦੀਆਂ ਖੁਸ਼ੀਆਂ ਤੇ ਗਮੀਆਂ ਇਕੱਠੇ ਹੀ ਸਫ਼ਰ ਕਰਦੀਆਂ। ਸਾਡੇ ਪਰਿਵਾਰ ਦੇ ਵਿੱਚ ਦੁੱਖ ਤੇ ਸੁੱਖ ਚੱਲਦੇ ਰਹਿੰਦੇ ਆ ਜੀ। ਪਿੱਛੇ ਮਾਤਾ ਸੁਖਦਰਸ਼ਨ ਕੌਰ ਜੀ ਬਿਮਾਰ ਹੋ ਗਏ ਸੀ, ਕੈਨੇਡਾ ਗਏ ਸੀਗੇ, ਛੋਟੇ ਭਰਾਵਾਂ ਕੋਲੇ, ਆਪਣੇ ਬੇਟਿਆਂ ਕੋਲੇ ਗਏ ਸੀ। ਮਾਂ ਉੱਥੇ ਕਿਡਨੀ ਦੀ ਇਨਫੈਕਸ਼ਨ ਕਰਕੇ ਮਾਤਾ ਜੀ ਨੂੰ ਬੁਖਾਰ ਹੋ ਗਿਆ ਸੀ ਤੇ ਹੁਣ ਅੱਜ ਅਸੀਂ ਸਾਰੇ ਟੈਸਟ ਵਗੈਰਾ ਕਰਾ ਕੇ ਲੈ ਕੇ ਆਏ ਹਾਂ। ਅੱਜ ਮਾਤਾ ਜੀ ਕਈ ਦਿਨਾਂ ਬਾਅਦ ਪਰਿਵਾਰ ਦੇ ਵਿੱਚ ਇੱਥੇ ਆਏ ਨੇ, ਰੈਸਟ ਤੇ ਸੀਗੇ ਘਰੇ ਤੇ ਹੁਣ ਮਾਤਾ ਜੀ ਦਾ ਆਪਰੇਸ਼ਨ ਹੋਣਾ ਜੀ। ਬੁੱਧਵਾਰ ਨੂੰ ਮਾਤਾ ਜੀ ਦੀ ਸਰਜਰੀ ਹੋਣੀ ਆ। ਜਿਹੜੀ ਪੱਥਰੀ ਆ ਉਹਦੀ ਸਰਜਰੀ ਕਰਕੇ ਉਹ ਪੱਥਰੀ ਕੱਢੀ ਜਾਣੀ ਹੈ ਗੁਰਦੇ ਦੇ ਵਿੱਚੋਂ। ਅਰਦਾਸ ਕਰਿਓ ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ਣ ਮੇਰੀਆਂ ਮਾਵਾਂ ਨੂੰ, ਭੈਣਾਂ ਨੂੰ, ਬੱਚਿਆਂ ਨੂੰ, ਬੱਚੀਆਂ ਨੂੰ, ਬਾਪੂ ਬਜ਼ੁਰਗਾਂ ਨੂੰ, ਸਾਡੇ ਨੌਜਵਾਨ ਵੀਰਾਂ ਨੂੰ, ਸਾਰਿਆਂ ਨੂੰ ਚੜ੍ਹਦੀ ਕਲਾ ਤੰਦਰੁਸਤੀਆਂ ਬਖਸ਼ਣ waheguru। Operation ਤਾਂ ਵੈਸੇ ਨਾ ਹੀ ਆ, ਬਹੁਤ ਛੋਟੀ ਜੀ ਮਾਈਨਰ ਜੀ ਇੱਕ ਸਰਜਰੀ ਹੋਣੀ ਆ, ਇੱਕ ਟਾਂਕਾ ਵੀ ਨਹੀਂ ਲੱਗਣਾਗਾ। ਦੂਰਬੀਨ ਦੇ ਨਾਲ ਹੀ ਉਹ ਆਪਰੇਸ਼ਨ ਕਰਕੇ ਪਿੱਛੇ ਬੈਕ ਸਾਈਡ ਤੇ ਇੱਥੇ ਬੱਖੀ ਦੇ ਵਿੱਚ ਤੇ ਉੱਥੋਂ ਕਿਡਨੀ ਦੇ ਵਿੱਚੋਂ ਉਹ ਜਿਹੜੀ ਪੱਥਰੀ ਆ ਭੋਰ ਕੇ ਉਹ ਕੱਢ ਦੇਣੀ ਆ ਡਾਕਟਰ ਕਹਿੰਦੇ। DMC ਤੋਂ ਡਾਕਟਰ ਹਰਮਨਵੀਰ ਜੀ ਨੇ, ਬਹੁਤ ਵਧੀਆ ਚੰਗੇ ਸਿਆਣੇ ਸੁਲਝੇ ਹੋਏ ਸਰਜਨ ਨੇ, ਉਹਨਾਂ ਦੇ ਨਾਲ ਅੱਜ ਅਸੀਂ ਸਾਰਾ ਟੈਸਟ ਵਗੈਰਾ ਚੈੱਕ ਕਰਾ ਕੇ ਆਏ ਆ। ਬਸ ਅਰਦਾਸ ਕਰਿਓ ਮਾਤਾ ਸੁਖਦਰਸ਼ਨ ਕੌਰ ਜੀ ਵਾਸਤੇ। ਸਾਰੇ ਭੈਣ ਭਰਾਵਾਂ ਨੂੰ ਬੇਨਤੀ ਆ, ਜਨ ਕੀ ਅਰਦਾਸ ਬਿਰਥੀ ਨਾ ਜਾਵੇ। ਤੁਹਾਡੀ ਕੀਤੀ ਅਰਦਾਸ ਬਿਰਥੀ ਨਹੀਂ ਜਾਣੀ। ਮਾਂ ਵਾਸਤੇ, ਮਾਂ ਦੀ ਚੜ੍ਹਦੀ ਕਲਾ ਵਾਸਤੇ, ਤੰਦਰੁਸਤੀ ਵਾਸਤੇ ਅਰਦਾਸ ਕਰਿਓ। ਜਿਵੇਂ ਕਿ ਸਾਡੀਆਂ ਮਾਤਾਵਾਂ, ਸਾਡੇ ਪਰਿਵਾਰ ਦੇ ਵਿੱਚ ਅਸੀਂ ਬਹੁਤ ਵਡਭਾਗੇ ਹਾਂ, ਸਾਨੂੰ ਸੈਂਕੜੇ ਮਾਵਾਂ ਦੇ ਪੁੱਤ ਤੇ ਸੈਂਕੜੇ ਹੀ ਭੈਣਾਂ ਦੇ ਭਰਾ ਤੇ ਸਾਡੀਆਂ ਨਿੱਕੀਆਂ ਨਿੱਕੀਆਂ ਧੀਆਂ ਦੇ ਬੱਚੀਆਂ ਦੇ ਮਾਂ ਬਾਪ ਬਣਨ ਦਾ ਮੌਕਾ ਮਿਲਿਆ। ਬਸ ਗੁਰੂ ਕਿਰਪਾ ਕਰਨ, ਅਸੀਂ ਇਹਨਾਂ ਰਿਸ਼ਤਿਆਂ ਨੂੰ ਤਾਂ ਜ਼ਿੰਦਗੀ ਨਿਭਾ ਸਕੀਏ, ਆਪਣੇ ਆਖਰੀ ਸਵਾਸਾਂ ਤੱਕ ਇਹ ਸੇਵਾ ਕਰ ਸਕੀਏ। ਮਾਂ ਬਾਪ ਦਾ ਹੀ ਕੋਈ ਚੰਗਾ ਕੀਤਾ ਸੀ ਜਿਹੜੀ ਮਹਾਰਾਜ ਨੇ ਸਾਨੂੰ ਇਹ ਸੇਵਾ ਬਖਸ਼ੀ ਆ। ਮਾਤਾ ਸੁਖਦਰਸ਼ਨ ਕੌਰ ਜੀ ਨੇ ਸਾਰੀ ਉਮਰ ਜਿਉਂ ਅਸੀਂ ਸੁਰਤ ਸੰਭਾਲੀ ਆ, ਜਾਂ ਕਿਰਤ ਕੀਤੀ ਆ, ਕੰਮ ਕੀਤੇ ਆ ਘਰ ਦੇ, ਤੇ ਜਾਂ ਪਾਠ ਕੀਤਾ। ਬਸ ਤੜਕਿਓਂ 3 ਵਜੇ ਉੱਠ ਕੇ ਗੁਰਦੁਆਰਾ ਸਾਹਿਬ 'ਚ ਜਾਣਾ, ਗੁਰਬਾਣੀ ਦੇ ਨਾਲ ਜੁੜਨਾ, ਤੇ ਉਹੋ ਜਿਹੀਆਂ ਹੀ ਵੇਵਜ਼ ਉੱਦਾਂ ਦੀਆਂ ਹੀ ਸਾਡੇ ਵਿੱਚ ਉਹ ਭਾਵਨਾਵਾਂ ਪੈਦਾ ਹੋਈਆਂ। ਸਾਡੇ ਵੱਡ ਵਡੇਰਿਆਂ ਦੀਆਂ ਕੀਤੀਆਂ ਹੋਈਆਂ ਚੰਗਿਆਈਆਂ ਹੀ ਸਾਨੂੰ ਅੱਜ ਇੱਥੇ ਤੱਕ ਲੈ ਕੇ ਆਈਆਂ। ਬਸ ਅਰਦਾਸ ਕਰਿਓ ਮਾਤਾ ਸੁਖਦਰਸ਼ਨ ਕੌਰ ਜੀ ਦਾ ਆਪਰੇਸ਼ਨ ਆ ਜਿਹੜਾ ਉਹ ਸੁੱਖੀ ਸਾਂਦੀ ਹੋ ਜਾਵੇ ਤੇ ਚੜ੍ਹਦੀ ਕਲਾ 'ਚ ਮਾਂ ਠੀਕ ਹੋ ਕੇ ਤੰਦਰੁਸਤ ਹੋ ਕੇ ਦੁਬਾਰਾ ਫੇਰ ਆਪਣੇ ਪਰਿਵਾਰ ਦੇ ਵਿੱਚ ਬੈਠੇ। ਮਾਤਾ ਜੀ ਨੇ ਸਵੇਰੋਂ ਆ ਜਾਣਾ, ਰਾਤ ਨੂੰ ਇੱਥੋਂ ਜਾਣਾ। ਇਹ ਪਿਛਲੇ ਕਰੀਬ 8 ਸਾਲਾਂ ਤੋਂ ਜਦੋਂ ਦੇ ਅਸੀਂ ਇੱਥੇ ਸ਼ਿਫਟ ਹੋਏ ਆ supneya da ghar, ਮਾਤਾ ਜੀ ਦੀ ਇਹੀ ਰੂਟੀਨ ਆ। ਪਹਿਲੀ ਵਾਰ ਇਹ ਮੇਰੇ ਨਾਲ ਹੁਣ ਕੈਨੇਡਾ ਗਏ ਸੀਗੇ, 4-5 ਸਾਲ ਹੋ ਗਏ ਸੀ ਜਾ ਨਹੀਂ ਸੀ ਰਹੇ। ਤੇ ਐਤਕੀਂ ਵੀ ਬੜਾ ਕਹਿ ਕਹਾ ਕੇ ਮਨਾ ਕੇ ਮੈਂ ਮਾਤਾ ਜੀ ਨੂੰ ਲੈ ਗਿਆ ਵੀ ਮਾਤਾ ਜੀ ਆਪਾਂ ਤਾਂ 20 ਦਿਨਾਂ 'ਚ ਮੁੜ ਆਉਣਾ ਵਾ। ਤੇ 22ਵੇਂ ਦਿਨ ਅਸੀਂ ਉੱਥੋਂ ਮੁੜਨਾ ਸੀ ਵਾਪਸ, ਉਸੇ ਦਿਨ ਹੀ ਮਾਤਾ ਜੀ ਬਿਮਾਰ ਹੋ ਗਏ ਸੀ, ਬੁਖਾਰ ਹੋ ਗਿਆ ਸੀ। ਫਿਰ 5 ਦਿਨ ਦੀ ਛੁੱਟੀ ਹੋਰ ਵਧਾਉਣੀ ਪਈ ਸਾਨੂੰ। ਫਿਰ 26 ਤਰੀਕ ਦੀ ਫਲਾਈਟ ਸੀ, ਅਸੀਂ ਫਿਰ ਦੁਬਾਰਾ 31 ਨੂੰ ਚੜ੍ਹੇ ਉੱਥੋਂ। ਤੇ ਉਸ ਟਾਈਮ ਬਹੁਤ ਜ਼ਿਆਦਾ ਢਿੱਲੇ ਹੋ ਗਏ, ਬੁਖਾਰ ਇੰਨਾ ਜ਼ਿਆਦਾ ਸੀ ਉੱਥੇ। ਤੇ ਇੱਕ ਵਾਰ ਤਾਂ ਐਂ ਸੀ ਵੀ ਪਤਾ ਨਹੀਂ ਕੀ ਹਾਲਾਤ ਬਣ ਗਿਆ ਇਹ, ਪਰ ਤੁਹਾਡੀਆਂ ਦੁਆਵਾਂ ਨੇ, ਤੁਹਾਡੀਆਂ ਅਸੀਸਾਂ ਨੇ ਅੱਜ ਮੇਰੀ ਮਾਂ ਨੂੰ ਦੁਬਾਰਾ ਫੇਰ ਤੰਦਰੁਸਤ ਕਰ ਹੋ ਕੇ ਇੱਕ ਚੰਗਾ ਚੜ੍ਹਦੀ ਕਲਾ ਵਾਲਾ ਜੀਵਨ ਸੱਚੇ ਪਾਤਸ਼ਾਹ ਬਖਸ਼ਣ। ਅਰਦਾਸ ਕਰਿਓ ਬਸ। waheguru ਜੀ ਕਾ ਖਾਲਸਾ, waheguru ਜੀ ਕੀ।